ਦੀ ਗੱਲ ਆ ਯਾਰ ਤੁਹਾਡੀ ਸਰਕਾਰ ਸਹੀ ਗੱਲ ਕਰ ਰਹੀ ਹੈ ਮਾਰਉਣੇ ਕੀ ਕਰਨੀ ਹੁੰਦੀ ਹੋਇਆ ਕਿ ਬਈ ਕੀ ਲੜਾਈ ਗੋਲੀ ਮਾਰ ਦਿੰਦੀਆਂ ਕਹਿੰਦੀਆਂ ਹੱਟੇ ਮੇਰੇ ਦੋ ਇੱਕ ਬੱਖੀ ਗੋਲ ਦੀ ਫੇਰ ਕੱਢਾ ਇੱਕ ਲੱਤ ਗੋਲ ਦੀ ਪਰ ਖੜਾ ਨਹੀਂ ਅਸਲਾ ਲੈ ਕੇ ਭੱਜ ਗਿਆ ਜਸਾਟੇ ਲੋਕ ਪ੍ਰਧਾਨ ਇਥੋਂ ਦਾ ਬਈ ਆਪਣੀ ਸਿੱਧੀ ਫਰਮਾਇਸ਼ ਹੈ ਵਾਹਿਗੁਰੂ ਜੀ ਦਾ ਖਾਤਾ ਸਾਹਿਬ ਵਾਹਿਗੁਰੂ ਜੀ ਖਤੇ ਫਾਈਨਲ ਸਿਕਿਉਰਿਟੀ ਕੁਛ ਨਹੀਂ ਮਲਾਜਮਾ ਦੀ ਜਿੱਕਰ ਦਿਖਾਉ ਮੜਾ ਆ ਦਿਖਾਉ ਮੜਾ ਇੱਧਰ ਕਿਸੇ ਕਿਸੇ ਦੇ ਲੱਗੇ ਫੇਰ ਉਹ ਮੇਰੇ ਹੀ ਮਾਰਦਾ ਸੀ ਪਖੂਨੋ ਗੁਰੂ ਹੋਇ ਚਾਪਿਆ ਪਖੀ ਗੋਲ ਦੀ ਲੱਤ ਗੋਲ ਦੀ ਦਾ ਕੜਦਾ ਸਿੱਧੀ ਗੱਲ ਕਹਿਣਾ ਕੱਲਾ ਸੀਦਾ ਕੱਲਾ ਸੀ ਅਸਲਾ ਫਿਰ ਗੋਲੀ ਮਾਰ ਦਿੰਦਾ ਹਿੱਕਾ ਮੂਰੇ ਸੀ ਸਿੱਧਾ ਦੀ ਲਈ ਕੀ ਗੱਲ ਹੋ ਗਈ ਵੀਰੇ ありがとう。Oh, ਆ ਵੀਰੇ ਕੀ ਗੱਲ ਬਾਤ ਹੋਈ ਆ ਵੀਰੇ ਕੀ ਗੱਲ ਹੋ ਗਈ ਫਾਇਰ ਮਾਰਦਾ ਸੀ ਜੋ ਕੰਮ ਕਰਦਾ ਸੀ ਮੇਰੇ ਮੇਰੇ ਵਰਦਾ ਸੀ ਜੋ ਫਾਇਰ ਮਾਰਨ ਲੱਗਿਆ ਮੈਂ ਸਿੱਧਾ ਹਿੱਕ 'ਚ ਵੱਜਿਆ ਠੀਕ ਆ ਬਈ ਟੈਲੀ ਲਿਓ ਕੇ ਮੂਰੇ ਭੱਜ ਲਿਆ ਮੈਂ ਪਿੱਛੋਂ ਕੱਢ ਲਿਆ ਪਿੱਛੋਂ ਫੜ ਕੇ ਜੋ ਪਿਸਟਲ ਫੜਿਆ ਤੂੰ ਫਿਰ ਕਿਉਂ ਮਾਰਦਾ ਸੀ ਕੋਈ ਕੋਈ ਥੋੜੇ ਕੰਮ ਕਿਆ ਦਿੰਦਾ ਜੋ ਕੰਮ ਕਿਆ ਦਿੰਦਾ ਕਹਿੰਦਾ ਮੈਂ ਪ੍ਰਧਾਨ ਆ ਜੀ ਕੌਲਜ ਦਾ ਉਹਨੂੰ ਕਿੰਨੇ ਚਿਰ ਕੌਲਜ ਸੀ ਅਸੀਂ ਪੜਦੇ ਹੁੰ ਸੀ ਨਹੀਂ ਨਹੀਂ ਅਸਤਾ ਹੁਈ ਆ ਅਸੀਂ ਫੈਸਟੀਵਲ ਦੌਰਾਨ ਗੋਲੀ ਚੱਲੀ ਹੈ ਜੀ ਕੀ ਹੈ ਪੂਰਾ ਮਾਮਲਾ ਆ ਥੋੜੀ ਦੇਰ ਪਹਿਲਾਂ ਸਾਨੂੰ ਇੱਕ ਸੋਚਣਾ ਮਿਲੀ ਸੀ ਕਿ ਇੱਕ ਯੂਥ ਫੈਸਟੀਵਲ ਦੇ ਦੌਰਾਨ ਰਜਿੰਦਰਾ ਕਾਲਜ ਦੇ ਵਿੱਚ ਕੁਝ ਸਟੂਡੈਂਟਸ ਦੇ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੌਰਾਨ ਜਿਹੜਾ ਹੈ ਇੱਕ ਲੜਕੇ ਵੱਲੋਂ ਜਿਹੜੇ ਹੈਗੇ ਦੂਜੇ ਦੇ ਉੱਪਰ ਫਾਇਰ ਕੀਤੇ ਗਿਆ ਸੋ ਇਸ ਬੰਦ ਦੇ ਵਿੱਚ ਸਾਡੇ ਵੱਲੋਂ ਮੌਕੇ ਦੇ ਉੱਪਰ ਟੀਮਾਂ ਪਹੁੰਚ ਕੇ ਜਿਹੜਾ ਬੰਦਾ ਸੀਗਾ ਜਿਹਨੇ ਫਾਇਰ ਕੀਤਾ ਉਹ ਆਇਡੈਂਟੀਫਿਕੇਸ਼ਨ ਕੀਤੀ ਗਈ ਹੈ ਇਹ ਜਸਦੀਪ ਸਿੰਘ son of ਜਸਵਿੰਦਰ ਸਿੰਘ ਪਿੰਡ ਬਹਿਮੰਦ ਰਹਿਣ ਵਾਲਾ ਹੈ ਤੇ ਜਿਹੜਾ ਮੁਰਲੀ ਜਾਣਕਾਰੀ ਮਿਲੀ ਕਿ ਇਹਨੇ 32 ਬੋਰ ਦੇ ਜਿਹੜਾ ਪਿਸਤਲ ਸੀਗਾ ਉਸ ਦੇ ਨਾਲ ਹਵਾ ਫਾਇਰ ਵੀ ਕੀਤੇ ਆ ਹਵਾਈ ਕੁਛ ਕੀਤੇ ਕੁਛ ਉਹਨਾਂ ਵੱਲ ਵੀ ਕੀਤੇ ਸੋ ਇਸ ਸਬੰਧ ਦੇ ਵਿੱਚ ਸਾਡੇ ਵੱਲੋਂ ਥਾਣਾ ਕੋਤਵਾਲੀ ਦੀ ਟੀਮ ਸਾਡੇ ਮੌਕੇ ਪਹੁੰਚ ਗਈ ਹੈ ਤੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਬਿਆਨ ਕਾਨੂੰਨ ਬੰਦ ਕਰਕੇ ਉਹਦੇ ਮੁਕਰਾ ਮੁਕਤਵਾਂ ਦਰਜ ਕਰ ਰਹੇ ਆ ਤੇ ਬਿਲਕੁਲ ਇਹਦੇ ਵਿੱਚ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ ਸਰ ਕਿੰਨੀ ਰਾਮ ਫਾਇਰ ਹੋਇਆ ਕਿੰਨੇ ਚੱਕ ਅਬੇ ਜਿਹੜੇ ਇਹਦੇ ਵਿੱਚ 3 ਤੋਂ 4 ਰਾਉਂਡ ਜਿਹੜੇ ਹੈਗੇ ਆ ਫਾਇਰ ਕੀਤੇ ਗਏ ਜੋ ਮੌਕੇ ਦੇ ਉੱਪਰ ਖਵਾ ਸੀਗੇ ਉਹਨਾਂ ਦੇ ਦੱਸਣ ਮੁਤਾਬਕ ਤੇ ਕਾਰਨ ਸਬੰਧੀ ਜਿਹੜਾ ਇਹ ਦੋ ਗਰੁੱਪ ਜਿਹੜੇ ਬਣੇ ਹੋਏ ਆ ਇਹਨਾਂ ਦੇ ਪਹਿਲਾਂ ਵੀ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਇੱਕ ਪਹਿਲਾਂ ਵੀ ਇਹਨਾਂ ਦਾ ਇੱਕ ਮੁਕਦਮਾ ਦਰਜਾ ਥਾਣਾ ਸਿਵਲ ਲਾਈਨ ਦੇ ਵਿੱਚ ਤੇ ਦੁਬਾਰਾ ਜਦੋਂ ਅੱਜ ਫਿਰ ਦੁਬਾਰਾ ਇਕੱਠੇ ਹੋਏ ਤੇ ਫਿਰ ਇਹਨਾਂ ਵੱਲੋਂ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਗਿਆ ਸਰ ਜ਼ਖਮੀ ਤਿਲਹਾਲ ਜਿਹੜਾ ਹੈਗਾ ਜ਼ਖਮੀ ਤੇ ਹੋਣ ਦੀ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ ਪਰ ਫਿਰ ਵੀ ਜਿਹੜੇ ਹੈਗੇ ਅਸੀਂ ਜਿਹੜੀ ਇਸ ਬੰਦੇ ਜਾਂਚ ਕਰ ਰਹੇ ਆ ਪ੍ਰੋ ਲੜਾਈ ਦੀ ਕਹਾਣੀ ਹੈ ਤੇ ਅੱਜ ਵੀ ਹੈ ਇਸ ਦੇ ਵਿੱਚ ਤਾਂ ਦੇਖੋ ਸਟੂਡੈਂਟਸ ਨੂੰ ਇੱਕ ਤਿਆਰ ਦੇਣ ਦੀ ਗੱਲ ਹੁੰਦੀ ਹੈ ਕਿ ਯੂਥ ਫੈਸਟੀਵਲ ਇੱਕ ਇੰਜੋਏ ਦਾ ਟਾਈਮ ਹੁੰਦਾ ਹੈ ਕਿਉਂਕਿ ਸਾਰਾ ਸਾਲ ਪੜ੍ਹਾਈ ਤੋਂ ਬਾਅਦ ਜਿਹੜਾ ਯੂਥ ਫੈਸਟੀਵਲ ਇਸ ਟਾਈਮ ਆਫ ਇੰਜੋਏ ਤੇ ਇਸ ਦੇ ਵਿੱਚ ਜਿਹੜਾ ਹੈਗਾ ਲੜਾਈ ਜਾਂ ਗੁੱਟਬੰਦੀ ਜਿਹੜੀ ਚੰਗੀ ਗੱਲ ਨਹੀਂ ਹੈਗੀ ਤੇ ਸਾਰਿਆਂ ਨੂੰ ਇਸ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ ਤੇ ਆਪਣੇ ਜਿਹੜਾ ਹੈਗਾ ਇਹ ਫੰਕਸ਼ਨ ਨੂੰ ਇੱਕ ਫੰਕਸ਼ਨ ਦੀ ਤਰ੍ਹਾਂ ਇੰਜੋਏ ਕਰਨਾ ਚਾਹੀਦਾ ਪਰ ਆਪ ਆਮ ਲੋਕ ਵੀ ਆਏ ਕੱਲੇ ਵਿਦਿਆਰਥੀ ਆ ਰਹੇ ਮੇਨਲੀ ਸਟੂਡੈਂਟਸ ਆ ਗਏ ਜੀ ਇਹਦੇ ਵਿੱਚ ਜਿਹੜਾ ਕਾਲਜਰ ਵੀ ਹੈ ਜੇ ਇਸੇ ਕਾਲਜ ਦੇ ਨਹੀਂ ਸਾਰੇ ਸਟੂਡੈਂਟਸ ਆ ਗਏ ਕੁਝ ਇਧਰ ਤੋਂ ਸਟੂਡੈਂਟਸ ਨੇ ਬਾਕੀ ਕਾਲਜਸ ਦੇ ਵੀ ਕਾਫੀ ਕਾਲਜਸ ਤੋਂ ਸਟੂਡੈਂਟਸ ਇੱਥੇ ਆਏ ਹੋਏ